ਲਓ ਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਚੱਲੇ ਸੀਗੇ ਫੱਕ ਸਿੱਟਣ। ਕਿਹੜੀ ਕਿਹੜੀ ਫੱਕ ਆ ਉਹ?
ਇਹ ਹੈਗਾ ਅਠਾਈ ਵੀਹ ਸਤਾਹਠ ਤੇ ਦੋ ਸੌ ਬਾਰਾਂ ਦੁਬਾਰੇ।
ਹਾਂ, ਅਠਾਈ ਪੀ ਸਤਾਹਠ ਤੇ ਦੋ ਸੌ ਬਾਰਾਂ।
ਤੀਹ ਕਿੱਲਿਆਂ ਦੀ ਸਿੱਟਤੀ, ਤੀਹ ਦੀ ਅੱਜ ਸਿੱਟਦੇ
ਤੀਹ ਦੀ ਅੱਜ, ਤੀਹ ਦੀ ਪਹਿਲਾਂ ਸਿੱਟਤੀ, ਸੱਠ ਕਿੱਲਿਆਂ ਦੀ ਹੋ ਗਈ।
ਤੇ ਅੱਜ ਤਾਂ ਛੱਬੀ ਤੇ ਦੂਜੀ ਵੀ ਸਿੱਟਣੀ।
ਤੇ ਹਲੇ ਪਿਆ ਇਸ ਤੋਂ ਬਾਅਦ ਦਸ ਪੰਦਰਾਂ ਕਿੱਲੇ ਹੋਰ ਪਈ ਆ। ਤੇ ਅੱਜ ਦਿਖਾਉਣਾ ਫਿਰ ਤੁਹਾਨੂੰ ਕੀ ਬਣਦਾ, ਕਿਵੇਂ ਸਿੱਟਦੇ ਹੁੰਦੇ, ਕਿਵੇਂ ਨਹੀਂ। ਜੇ ਕੋਈ ਸਾਡੇ 'ਚ ਕੋਈ ਸਿੱਖਣ ਦੀ ਗੱਲ ਹੋਈ, ਸਾਡੇ ਸਿੱਖ ਲਿਓ, ਨਹੀਂ ਭਾਈ ਦੱਸ ਦਿਓ ਤੁਹਾਡੇ ਚਾਹ ਘਾਟ ਆ ਕਿ ਨਹੀਂ ਹੈ।
ਹਾਂ, ਸਹੀ ਗੱਲ ਆ, ਕਮੀਆਂ ਤਾਂ ਫਿਰ ਦੇਖਿਆ ਤੇ ਪਤਾ ਲੱਗ।
ਹਾਂ
ਜੇ ਕੋਈ ਗਿਆਨ ਦੇਣ ਵਾਲੀ ਚੀਜ਼ ਹੋਈ ਤਾਂ ਦੇ ਦਿਓ, ਨਹੀਂ ਜਿੰਨਾ ਕੋਈ ਸਿੱਖਣ ਵਾਲਾ ਹੋਇਆ ਤਾਂ ਸਿੱਖ ਨਾ।
ਹਾਂ, ਸਿੱਖਣ ਵਾਲਾ ਸਿੱਖ ਲਿਓ ਭਾਈ, ਨਹੀਂ ਰਾਏ ਦੇ ਦਿਓ ਸਾਨੂੰ ਵੀ ਭਾਈ ਇੱਥੇ ਗਲਤ ਤੁਸੀਂ, ਇੱਥੇ ਐਂ ਕਰੋ, ਇੱਥੇ ਐਵੇਂ ਕਰਨਾ ਚਾਹੀਦਾ, ਐਵੇਂ ਕਰਨਾ ਚਾਹੀਦਾ।
ਐਂ ਕਿਵੇਂ ਮਾੜੀ ਗੱਲ ਇਹਦੀ
ਟੁੱਟ ਗਏ ਸਾਰਿਆਂ ਦੇ ਐਂ ਹੁੰਦਾ। ਲਓ ਜੀ ਮਿੱਤਰੋ, ਪਹੁੰਚਣ ਵਾਲੀ ਆ ਖੇਤ ਬਸ। ਤੂੜੀ ਤਾੜੀ ਤੇ ਲਾਏ ਪਿਆ ਲੋਕਾਂ ਨੇ, ਕੁੱਪ ਜੇ ਬਣਾ ਬਣਾ ਪਾ ਪਾ ਤਰਪਾਲਾਂ ਵੀ ਰੇਟ ਆਊਗਾ, ਪਰ ਮੁਸ਼ਕਲ ਹੈ।
ਆਉਣਾ ਨਹੀਂ
ਸਾਡੀ ਵੀ ਪਈ ਆ, ਸਾਡੀ ਤਾਂ ਨੰਗੀ ਪਈ ਆ ਨਾ ਢੱਕ ਢੋਕ ਲਈ।
ਲੇਬਰ ਦਾ ਕਿਹੜਾ
ਐ ਆ ਜਿਵੇਂ ਆ ਪਈ ਆ ਆਪਣੇ ਕੋਲ, ਐ ਪਈ ਆ ਪੰਜਾਹ ਟਰਾਲੀਆਂ ਆਪਣੀਆਂ ਵੀ ਪਈਆਂ, ਉਹ ਵੀ ਦਿਖਾਵਾਂਗੇ ਤੁਹਾਨੂੰ ਕੀ ਉਧਰਲੇ ਖੇਤ ਗਏ ਤਾਂ। ਹੈ ਆਹ ਦੇਖ, ਆਹ ਵੀ ਕਰੀ ਜਾਂਦੇ ਆ, ਹਰੇਕ ਹੁੰਦਾ ਮਿੱਟੀ ਦਾ ਹੋਇਆ ਪਿਆ। ਅਸੀਂ ਵੀ ਬਾਈ ਪਰਸੋਂ ਸੀਗੇ, ਤੁਹਾਨੂੰ ਪਤਾ ਹੀ ਹੈ ਜਿਵੇਂ ਵੀਡੀਓ ਦੇਖੀ ਹੋਊ ਵਿੱਚ ਨੇ ਜਿਹੜੇ ਦਿੰਦੇ ਆ ਡੇਲੀ। ਪਰਸੋਂ ਦਾ ਦਿਨ ਸਾਰਾ ਤੇ ਤੇ ਸਾਰੀ ਰਾਤ। ਕੱਲ ਆਈ ਤੜਕੇ ਅਸੀਂ ਪੰਜ ਵਜੇ ਘਰੇ, ਪੰਜ ਵਜੇ ਘਰੇ ਆ ਕੇ ਨਹਾ ਨੂਹ ਕੇ ਪੈ ਗਏ ਬਈ। ਕੱਲ ਸਾਰਾ ਦਿਨ ਪਏ ਰਹੇ, ਉੱਠਣ ਨੂੰ ਜੀ ਨਹੀਂ ਕਰਿਆ।
ਮੁੜ ਕੇ ਬਾਬਿਆਂ ਨੇ
ਫੇਰ ਅੱਜ ਆਏ ਆ, ਫਿਰ ਅੱਜ ਫੱਕ ਸਿੱਟਣ ਆਏ ਆਂਗੇ, ਉੱਥੇ ਹਲੇ ਵੀ ਕੰਮ ਵਿੱਚ ਪਿਆ ਹੈਗਾ। ਹੈਂ ਬਾਹਲੀ ਨੀਂਦ ਆਈ, ਪੁੱਛੋ ਨਾ, ਬਹੁਤ ਬੁਰਾ ਹਾਲ ਸੀ। ਤੇ ਹੁਣ ਫਿਰ ਅੱਜ ਦਿਖਾਉਣੇ ਆ।
ਆ ਭਾਵੇਂ ਲਾਲ ਚੱਕਦੀ ਪਹਿਲਾਂ ਕੋਰ ਮਿੱਟੀ ਚੱਕਦੀ ਹੈਪੀ ਕੋਰ ਹੀ ਪਾਈ ਜਾਂਦੇ ਆ ਓਏ।
ਤੇ ਲਓ ਜੀ, ਆ ਗਈ ਸਾਡੀ ਭਾਖੜਾ ਨਹਿਰ, ਦਿਖਾਉਣੇ ਤੁਹਾਨੂੰ।
ਇਹਨੇ ਤਾਂ ਬੰਦਾ ਵੱਢ ਕੇ ਹੈਰਾਨ ਹੋ ਜਾਂਦਾ ਆ ਪਾਣੀ ਸੌ ਲੱਗੇ
ਬੰਦਾ ਵੱਢ ਕੇ ਹਰਾਉਂਦਾ ਇਹ ਪਾਣੀ ਨਾਲ ਤਾਂ। ਦੇਖੋ ਇਹ ਪਾਣੀ ਬਈ ਇੱਥੇ ਘੱਟੋ ਘੱਟ ਜਿੱਥੋਂ ਜਿੱਥੋਂ ਦੀ ਲੰਘੀ ਹੈਗੀ ਜਾਂ ਲੰਘਿਆ ਹੈਗਾ ਨਾਲਾ ਕਹਿੰਦੇ ਸੀ ਇਹਨੂੰ, ਡਰੇਨ ਵੀ, ਉੱਥੇ ਸਾਰੇ ਬੋਰ ਮਾੜੇ ਆ ਬਈ। ਥੱਲੇ ਪਾਣੀ ਜਿਹੜਾ ਹੈ ਉਹ ਚੰਗਾ ਨਹੀਂ ਸਾਡੇ ਇੱਧਰ, ਚਾਹੇ ਤਾਂ ਤੁਸੀਂ ਕੈਪਟੀ ਵਾਲਾ ਕਰ ਲਓ, ਚਾਹੇ ਫਿਲਟਰ ਵਾਲਾ ਕਰ ਲਓ, ਕੋਈ ਕਾਮਯਾਬ ਨਹੀਂ ਇੱਧਰ।
ਉਧਰੇ ਚੱਕ
ਪਰ ਇਹਨੇ ਬਚਾ ਰੱਖਿਆ ਬਈ।
ਮੇਰੇ ਕੋਲੇ ਕਮਾਂਦਾ ਹੀ ਕਰਦਾ
ਇਹਦੀਆਂ ਪਾਈਪਾਂ ਤੁਸੀਂ ਦੇਖ ਲਓ ਵੀ ਉਹ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਦੂਰ ਲੈ ਗਏ ਲੋਕ ਪਾ ਕੇ, ਜਿੰਨਾ ਪਾਣੀ ਨਹੀਂ ਚੰਗੇ ਇੱਧਰ। ਤੇ ਆਪਣਾ ਬਾਣ ਇੱਥੋਂ ਚੱਲ ਪੈਂਦਾ ਆ ਸਾਰਾ ਉਹ ਉੱਥੋਂ ਤੱਕ। ਇਸ ਨੇ ਬਚਾ ਰੱਖਿਆ ਬਈ, ਜੇ ਬਾਈ ਚਾਂਸ ਇਹ ਸੁੱਕਦਾ ਤਾਂ ਫਿਰ ਕੰਮ ਟੇਢਾ ਹੋ ਜੂ ਮੇਰੇ ਵੀਰੋ।
ਕੱਢ ਕੇ ਪਾਈ
ਪਰ ਸੁੱਕਿਆ ਤਾਂ ਹੈ ਨਹੀਂ ਮੇਰੇ ਸੁਰ ਤਾਂ ਚਲੇ ਪਹਿਲਾਂ ਹੁੰਦਾ ਛੋਟਾ ਜਿਹਾ, ਉਦੋਂ ਸੁੱਕਿਆ ਜੇ ਇੱਕ ਵਾਰੀ। ਇਹ ਮਗਰੋਂ ਆਉਂਦਾ ਕਿ ਸਾਬਣ ਵਾਲੇ ਫੈਕਟਰੀ ਦਾ ਕਹਿੰਦੇ ਪਾਣੀ ਪੂਣੀ ਆਉਂਦਾ, ਇਹ ਉਹਦਾ ਕਰਕੇ ਹੈਗਾ। ਤੇ ਬਸ ਆਪਣਾ ਬਾਣ ਚ ਆ ਕੇ ਮੇਰੇ ਵੀਰੋ ਹੋ ਉੱਥੇ ਸੁੱਟਣੇ ਫੱਕ ਆਪਾਂ ਆ ਉੱਪਰਲੇ ਚ, ਤੇ ਤੁਹਾਨੂੰ ਦਿਖਾਉਣੇ ਆ ਫਿਰ ਕੀ ਬਣਦਾ ਕੀ ਨਹੀਂ। ਆਹ ਅੱਗ ਲਾਤੀ ਸੀਗੀ ਤੇ ਚਲੋ ਜੀ ਹੁਣ ਉੱਥੇ ਦਿਖਾਉਣੇ ਉੱਪਰ ਜਾ ਕੇ। ਹਾਂ ਲਓ ਜੀ ਮਿੱਤਰੋ, ਆ ਗਏ ਸੀਗੇ ਖੇਤ ਤੇ ਸੁਹਾਗਾ ਮਾਰੀ ਜੰਨੇ ਆ। ਪਹਿਲਾਂ ਉਹੀ ਕੰਮ ਹੋ ਗਿਆ, ਫਿਰ ਕਿਹਾ ਬੰਨ ਲਾ ਇਹਨੂੰ, ਤੂੰ ਕਿਹੜਾ ਬੰਨਦਾ, ਕੁੰਡਾ ਸਿੱਧਾ ਹੋਇਆ ਪਿਆ ਜੀ ਮਿੱਤਰੋ। ਸਾਨੂੰ ਪਤਾ ਸੀਗਾ ਵੀ ਕੰਮ ਹੋਊਗਾ ਇਹ, ਤੇ ਉਹੀ ਹੋ ਗਿਆ। ਆਹ ਕਰਤਾ ਕੰਮ ਉਹੀ, ਮੈਨੂੰ ਪਤਾ ਸੀਗਾ। ਉਹ ਬੰਨ ਲਾ ਯਾਰ, ਤੂੰ ਖੜੇ ਇੱਧਰਲੇ ਪਾਸੇ ਹੋਇਆ, ਵਿਚਾਲੇ ਖੜਨਾ ਸੀਗਾ। ਹੁਣ ਕਿਵੇਂ, ਹੁਣ ਸਹੀ ਆ ਨਾ? ਟਕਾ ਟਕਾ ਜਨਾ ਮਾਰ ਦਗੇ ਮਿੱਤਰੋ। ਉਹ ਦੇਖ ਲਈ ਕਿੰਨਾ ਕੁ ਲੰਮਾ ਲੈ ਕੇ ਆਣਾ। ਤੁਹਾਨੂੰ ਦਿਖਾਉਣੇ ਆਂਡੇ ਇੱਥੇ ਤਿੰਨ ਆਂਡੇ ਆ। ਉਹ ਮੈਂ ਇੱਕ ਉਹ ਉੱਥੇ ਪਈ ਸੀਗੇ, ਉੱਥੇ ਸੀਗੇ ਚਾਰ, ਤੇ ਇਹਦੇ 'ਚ ਹੈਗੇ ਤਿੰਨ ਆਂਡੇ। ਆਓ ਜੀ ਤਿੰਨ। ਆਓ ਜੀ ਮੇਰੇ ਵੀਰੋ, ਸੁਹਾਗਾ ਮਾਰਦਾ ਹੀ ਚੈੱਕ ਕਰੋ, ਸਫਾਈ ਵਧੀਆ ਆ ਗਈ। ਤੇ ਬਸ ਹੁਣ ਬਣਾਉਣਾ ਕਿਆਰੀਆਂ, ਇਹ ਤੋਂ ਬਾਅਦ ਮਿਹਨਤੀ ਮੁੰਤੀ ਮਾਰ ਕੇ ਉਹ ਮਾਰ ਗਿਆ ਮੁੰਡਾ। ਦੇਖੋ ਜੀ ਕਰੋ ਸਫਾਈ ਚੈੱਕ। ਅੱਜ ਹੈਗੇ ਅਠਾਰਾਂ ਮਈ ਦੋ ਹਜ਼ਾਰ ਪੱਚੀ ਤੇ ਤੁਸੀਂ ਦੇਖੋ ਵੀਡੀਓ ਉੱਨੀ ਨੂੰ, ਇੱਕ ਦਿਨ ਅਗਲੇ ਬਾਅਦ। ਅੱਜ ਤਾਂ ਫਿਰ ਹੌਲੀ ਹੌਲੀ ਬਣਾਵਾਂਗੇ ਨਾ, ਫਿਰ ਹੌਲੀ ਹੌਲੀ ਪ੍ਰੋਸੈਸ ਦਿਖਾਵਾਂਗੇ ਤੁਹਾਨੂੰ ਕੀ ਬਣਦਾ ਕੀ ਨਹੀਂ। ਲੈ ਵੀ ਮਿੱਤਰੋ, ਦੋ ਕਿਆਰੀਆਂ ਕੰਪਲੀਟ, ਕਾ ਵੀ ਇੱਕ ਆ ਵੀ ਨਹੀਂ ਹਿੜਕਦਾ, ਟੈਨਸ਼ਨ ਕੋ ਲੈਣਾ। ਦੋ ਕਿਆਰੀਆਂ ਕਰਤੀਆਂ ਕੰਪਲੀਟ। ਇਹ ਸੀਗਾ ਬਾਰਾਂ, ਹੁਣ ਸਿੱਟਾਂਗੇ ਇੱਧਰ ਅਠਾਈ ਪੀ ਸਤਾਹਠ। ਉਹ ਬਹਿ ਜਾ ਬਹਿ ਜਾ, ਕਿੱਧਰ ਕੁਛ ਨਹੀਂ ਕਹਿੰਦੇ ਅਸੀਂ।
ਬਜਾ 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 ਕੀ ਕਰਾਂ। ਤੇ ਦੇਖਦੇ ਫਿਰ ਕੀ ਬਣਦਾ ਕੀ ਨਹੀਂ। ਇੱਕ ਦੋ ਦਿਨਾਂ ਬਾਅਦ, ਤਿੰਨ ਕੁ ਦਿਨਾਂ ਚ, ਇੱਕ ਦੋ ਕੁ ਦਿਨਾਂ 'ਚ ਹੀ ਮਾਰਿਓ ਟਕੂਰ ਤਾਂ। ਉਹ ਬਾਹਰ ਦੇਖੋ ਫਿਰ ਹਰਿਆਵਲ ਕਿੰਨੇ ਦਿਨਾਂ ਮਾਰਨ ਲੱਗਦੀ। ਆਓ ਜੀ ਮਿੱਤਰੋ, ਲਗਭਗ ਬਸ ਤਿਆਰੀ ਵਾਹ ਕਿਆਰੀ ਚ ਆ, ਥੋੜੀ ਰਹਿ ਗਈ, ਇੱਕ ਦੋ ਬਾਲਟੀਆਂ ਸੁੱਟਣੀਆਂ ਬਸ। ਇੱਧਰ ਖਾਲੀ ਖੁਲੀ ਸਾਰਾ ਕੰਪਲੀਟ ਕਰ ਲਿਆ ਉਹਦੇ ਕੰਨੋਂ ਤਾਂ ਕਰ ਬਸ ਛੱਡ ਕੇ ਲਿਆਉਣਾ ਮੋਟਰ, ਉਹਨੇ ਟਾਈਮ ਸੁੱਟ ਦੂੰ ਇੱਧਰ ਮੈਂ। ਤੇ ਦੇਖੋ ਜੀ ਕੀ ਮਾਹੌਲ ਆ, ਕਿਵੇਂ ਲੱਗਿਆ। ਬਾਅਦ ਤੇ ਹੁਣ ਇਦੋਂ ਅਸੀਂ ਕੰਘਾ ਮਾਰ ਦਾਂਗੇ ਖੱਬਰ ਉੜਨਾ ਹੈਰੋ। ਤੇ ਦੱਸ ਦਿਓ ਜੇ ਵੀ ਤੁਹਾਨੂੰ ਬਾਤ ਘਾਟ ਲੱਗੀ ਜ਼ਰੂਰ ਦੱਸਿਓ ਤੁਸੀਂ ਕਿਵੇਂ ਕਰਦੇ ਹੋ। ਇਧਰੋਂ ਆਏ ਲਿਆਵਾਂਗੇ ਪਾਣੀ ਇਧਰੋਂ ਮੇਰੇ ਵੀਰੋ। ਆ ਵੀ ਮੁੰਡੇ ਤਿਆਰੀ ਆ ਬਸ ਛੱਡ ਲੱਗੇ, ਚਲਾ ਦੋ ਕਰਾਂ ਕੰਮ ਵਿਆਹ ਵਾਂਗੂ। ਆਏ ਹਾਏ। ਓ ਜੀ ਮਿੱਤਰੋ, ਸਿੱਟਤੀ ਪਨੀਰੀ, ਛਾਣਾ ਦੇ ਦਿੱਤਾ ਤੇ ਇਸ ਤੋਂ ਬਾਅਦ ਹੁਣ ਆਹ ਕੰਘੇ ਵਾਲਾ ਕੰਮ ਚੱਲੀ ਜਾਂਦਾ। ਆਹ ਦੇਖੋ ਜੀ ਕੰਮ ਆਈ ਹੁੰਦਾ। ਅਸੀਂ ਫਿਰ ਨਵੇਂ ਨਵੇਂ ਆ ਨਾ, ਸਾਨੂੰ ਪਤਾ ਨਹੀਂ ਨਾ, ਅਸੀਂ ਨਰਮੇ ਵਾਲੇ ਕਿ ਨਹੀਂ ਓਏ, ਅਸੀਂ ਨਰਮੇ ਵਾਲੇ ਭਾਈ। ਸਾਨੂੰ ਦੱਸਿਓ ਜੋ ਕਿ ਬਾਅਦ ਘਾਟ ਹੋਈ ਕਿਸੇ ਪਾਸੋਂ ਹੈ।
ਟਰਾਈ ਏਰਗਾ
ਹਾਂ ਕਾਟਨ ਬੈਲਟ ਵੱਧ ਦਿਓ ਸਾਨੂੰ ਵੀ ਐਂ ਹੁੰਦਾ ਇਹ, ਦੱਸ ਦਿਓ ਭਾਈ ਸਾਨੂੰ, ਅਸੀਂ ਹੁਣ ਲਾਉਣ ਲੱਗੇ ਕਿ ਨਹੀਂ ਬੰਦਰਾ। ਵੀ ਕੰਘਾ ਕੰਘਾ ਵੀ ਐਂ ਮਾਰਨਾ, ਕੋਈ ਵੱਧ ਘੱਟ ਤਾਂ ਨਹੀਂ। ਦੇਖੋ ਜੀ ਮਿੱਤਰੋ, ਪਰ ਲਿਆਉਣੇ ਆ ਪਾਣੀ ਛੱਡ ਕੇ, ਆਹ ਕੰਪਲੀਟ ਹੋ ਜਾ ਇੱਕ ਗੈਰੀ, ਹੋਰ ਦੁਬਾਰਾ ਛੱਡ ਲਿਆਵਾਂਗੇ। ਜਿਹੜਾ ਖਾਦਾ ਸੀ।
ਆਉਂਦਾ ਮਿਲਰ ਰਹਿੰਦੀ ਆ ਮਿਲਰ।
ਲੈ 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 ਲੈ,
ਆਏ ਮਿਲਰ, ਆਏ ਮਿਲਰ ਤਾਂ ਰਹਿੰਦੀ ਐ।
ਦੱਸੋ ਵੀ ਮੁੰਡਾ ਮਿਲਰ ਕੀ ਹੁੰਦੀ ਆ, ਜਿਹੜਾ ਨੂੰ ਪਤਾ ਵੀ ਕੀ ਚੀਜ਼ ਆ, ਛਾਲਾਂ ਕਿਉਂ ਮਾਰਦਾ ਇਹ, ਕਿਹੜੀ ਚੀਜ਼ ਦਾ ਨਾਂ ਗਾ, ਮੁੰਡਿਆਂ ਦਾ ਪਤਾ ਹੀ ਹੋਊ।
ਹਾਂ, ਵੀ ਕੀ ਚੀਜ਼ ਐ। ਹਾਂ, ਇਹਦਾ ਬਾਬਾ
ਬਾਲਾ ਛੋਟਿਆਂ ਨੂੰ ਨਹੀਂ ਵੀ ਬਸ ਵੀ ਜਿਹੜੇ ਹੈਗੇ ਹੈਗੇ ਵੀਹ ਤੋਂ ਤਹਾਂ ਤਹਾਂ ਜੇ ਆ,
ਵੀਹ ਤੋਂ ਪੈਂਤੀ ਤੱਕ ਹੀ ਪਤਾ, ਉਦੋਂ ਤਾਂ ਵਾਲਿਆਂ ਨੂੰ ਨਹੀਂ ਪਤਾ।
ਆ ਇਦੋਂ ਤਾਂ ਵਾਲੇ ਨੂੰ ਨਹੀਂ ਪਤਾ। ਆ ਪੰਦਰਾਂ ਕੁ ਸਾਲ ਸਨ ਜਿਹੜਾ ਬੰਦੇ ਨੇ ਨੂੰ ਪਤਾ ਹੋਊ। ਮਿੱਲਰ ਮੜੂਸਾ ਬਾਹਲਾ ਬਾਹਲੇ ਸਸਤੇ ਨਾਲ ਨੇ, ਫਿਰ ਤਾਂ ਪਤਾ ਹੀ ਲੱਗ ਜੂ, ਫੇਰ ਤਾਂ ਸ਼ੋਅ ਹੀ ਹੋ ਜੂ। ਇਹ ਆਏ ਜੀ ਉਹ ਹੁਣ ਤੁਹਾਨੂੰ ਦਿਖਾ ਨਹੀਂ ਸਕਦੇ, ਫਿਰ ਕਹਿਣਗੇ ਵੀ ਗਲਤ ਚੀਜ਼ਾਂ ਪ੍ਰਮੋਟ ਕਰਦੇ ਤੁਸੀਂ ਤਾਂ।
ਹਾਂ, ਕਣਕ ਦਾ
ਹੈਂ, ਕੱਲਾ ਝੋਨਾ ਹੋ ਜੂ ਜਿਹੜੀ ਗੱਲ ਆ।
ਨਹੀਂ ਪਤਾ ਸੌ ਪਲੱਸ ਹੋ ਜੇ, ਪਰ ਆ ਕਣਕ ਨਹੀਂ ਹੁੰਦੀ।
ਹੂੰ ਕਣਕ ਇੱਧਰਲੇ ਬਾਣਾ ਵਧਣ ਹੁੰਦੀ ਆ।
ਨਰਮਾ ਹੀ ਵੱਧ ਹੁੰਦਾ ਇੱਧਰ।
ਹਾਂ, ਫਿਰ ਨਰਮੇ ਦਾ ਆਹੀ ਆ ਨਾ ਬੰਦਰਾ, ਫਿਰ ਆਪਣਾ ਨਰਮਾ ਬੈਲਟ ਤਾਂ ਹੈਗੀ ਆ। ਪਾਣੀ ਫਿਰ ਹੈ ਹੀ ਨਹੀਂ ਨਾ ਭੈਣ ਦੇ। ਉਹ ਤਾਂ ਇਹਨੇ ਬਚਾ ਲਿਆ ਸਾਨੂੰ। ਆਹ ਆਉਂਦਾ ਜਿਹੜਾ ਵਿਚਾਰਾ, ਉਹ ਆਉਂਦਾ ਭਾਗਾਂ ਵਾਲਾ,
ਬਾਣਾ
ਨਹੀਂ ਤਾਂ ਬੂ
ਧੰਨ ਭਾਗ ਨੇ।
ਵੀ ਕੀਮਤ ਇਹਨੇ ਬਣਾਤੀ ਚਾਲੀ ਲੱਖ ਨੂੰ।
ਨਹੀਂ ਤਾਂ ਬੂਆਂ ਹੀ ਹੁੰਦੀਆਂ ਸੀ ਕੱਲੀਆਂ ਇੱਧਰ।
ਹੋਰ ਬੂਈਆਂ ਹੀ ਸੀ ਇੱਥੇ ਕਹਿੰਦੇ ਪਹਿਲਾਂ ਤਾਂ ਗੱਲਾਂ।
ਬੂਆਂ ਹੀ ਹੁੰਦੀਆਂ ਸੀ, ਮੈਂ ਦੇਖਣ ਦੀ ਗੱਲ ਆ ਟਿੱਪੇ ਟੁੱਪੇ ਚ ਬੂਆਂ।
ਹੋਰ ਅੱਛਾ, ਪਾਣੀ ਵੀ ਨਾ ਹੈਗਾ ਥੱਲੇ, ਚਾਹੇ ਤਾਂ ਤੂੰ ਫਿਲਟਰ ਵਾਲਾ ਕਰ ਰਿਹਾ, ਕੈਵਿਟੀ ਵਾਲਾ ਕਰ ਲਾ, ਪਾਣੀ ਮਾੜਾ ਹੀ ਆ ਇੱਥੇ ਯਾਰ।
ਇੱਧਰ ਛੋਲਾ ਛੋਲਾ ਵੱਧ ਹੁੰਦਾ।
ਹੂੰ ਸ਼ੋਲਗਾ
ਛੋਲਾ ਰੱਖਾ ਦਸ ਹੋ ਗਿਆ।
ਬਰਾੜ ਹੁੰਦਾ ਸੀ ਤੁਹਾਡੇ ਨਾਲ ਹਨਾ
ਹਾਏ, ਇੰਨਾ ਕੁ ਸਾਨੀ ਆ ਯਾਰ ਹਨਾ ਓਏ। ਇੱਥੋਂ ਲੈ ਕੇ ਜਿਵੇਂ ਬਾਦਲ ਹੀ ਚੱਲ ਪੈਂਦਾ ਮੋਟਰ ਜੀ, ਉੱਥੇ ਪਾਣੀ ਵਧਗਾ ਹਲੇ। ਆਹ ਸਾਨੇ ਜੀ ਮਾੜਾ ਇੱਥੋਂ ਯਾਰ ਹੋਊਗੀ ਘੱਟੋ ਘੱਟ ਪੰਜਾਹ ਅੱਠ ਕਿੱਲਿਆਂ ਦੀ ਬਾਹੀ।
ਆ ਚੌਕ ਦਾ।
ਲਓ ਜੀ, ਪਾਣੀ ਛੱਡ ਲਏ ਸੀ। ਉੱਠੀ ਨਾ ਚੰਗਾ ਵਾ, ਇੱਥੇ ਰਹਿ ਤੂੰ। ਆ ਖਾਲੀ ਭਰੂਗੀ ਜਿਹੜਾ ਖਾਲ ਜਾ ਪਾਇਆ ਆਪਾਂ, ਫੇਰ ਕਿਆਰੀਆਂ 'ਚ ਪਾਇਆ ਲੱਗ ਜੂ ਪਾਣੀ। ਦੇਖੋ ਜੀ ਕੀ ਮਾਹੌਲ ਆ। ਲਓ ਜੀ ਮਿੱਤਰੋ, ਪਨੀਰੀ ਛੱਡਤੀ ਸੀਗੀ, ਪਾਣੀ ਵੀ ਲਾਤਾ। ਹੁਣ ਉੱਪਰ ਆਪਾਂ ਦਵਾਈ ਸਿੱਟੀ ਹੁੰਦੀ ਸੀ ਨਦੀ ਨਾਸ਼ਕ ਸਟੰਪ, ਇਹਨੂੰ ਖੱਟੀ ਵੀ ਕਹਿ ਦਿੰਦੇ। ਤੇ ਟਾਈਮ ਵੀ ਬਹੁਤ ਹੋ ਗਿਆ, ਢਾਈ ਵੱਜ ਗਏ, ਮਾੜੇ ਮਾੜੇ ਨਾਲ ਲੇਟ ਹੋ ਗਏ। ਤੇ ਅੱਜ ਲੋ ਵੀ ਮਾਂ ਦੇ ਪੁੱਤੋ ਬਹੁਤ ਹੈ। ਮੈਂ ਕਿਹਾ ਬੰਦੇ ਸੁਕਾਈ ਜਾਂਦੇ, ਸੁਕਾਉਣ ਵਾਲੀ ਗੱਲ ਹੋਈ ਪਿਆ ਤਾਂ ਜਮਾ। ਤੇ ਉਹ ਧੰਨ ਆ ਭਾਈ ਜਿਹੜੀ ਵਿਚਾਰੀ ਸਾਰਾ ਦਿਨ ਆਂਡੇ ਤੇ ਬੈਠੀ ਰਹਿੰਦੀ ਹੈ ਸਿਖਰ ਦੁਪਹਿਰੇ। ਉਹ ਫਿਰਦਾ ਜੀ, ਢਲ ਢਲ ਗਿਆ ਸਿਰ ਤੋਂ ਵੀ ਪਹਿਲਾਂ, ਹੁਣ ਤਾਂ ਪਰਾਂ ਨੂੰ ਵਗ ਗਿਆ, ਤਿੰਨ ਦਾ ਟਾਈਮ ਹੋਊ। ਮੈਂ ਬਾਕੀ ਦੇਖਿਆ ਨਹੀਂ ਮੋਬਾਇਲ ਤੇ ਟਾਈਮ ਕੀ ਹੋ ਗਿਆ ਸੀਗਾ। ਦੇਖੋ ਜੀ ਵੀ ਕੋਈ ਬਾਤ ਘਾਟ ਹੈ, ਸਾਨੂੰ ਦੱਸਣ ਦੀ ਕਿਰਪਾਲਤਾ ਕਰਿਓ ਵੀ ਭਾਈ ਇੱਥੇ ਤੁਸੀਂ ਐਵੇਂ ਗਲਤ ਹੋ ਜਾਂ ਇੱਥੇ ਐਵੇਂ ਸਹੀ ਹੋ।
ਵੱਜ ਗਈ ਯਾਰ ਕਿਤੇ।
ਡਬਲ ਡਬਲ ਵੱਜ ਗਈ। ਕਾਫੀ ਹੁਣ ਥੱਲੇ ਜਾਂ ਅੱਧੇ ਹੱਥ ਲਾ।
ਹੂੰ ਇਹ ਤਾਂ ਬਾਹਲੇ ਹੁੰਦਾ ਐ ਖਾਲੀਆਂ ਇਹ ਤਾਂ
ਹਾਂ, ਆਪੇ ਕੁਛ ਨਾ ਕੁਛ ਅਸਰ ਕਰੂਗੀ ਇਹਦੇ ਚ।
ਅਸਰ ਕਰੂਗੀ। ਖੜਾ ਪਾਣੀ ਬਸ। ਚੱਲ ਬਾਈ ਫਿਰ ਬੰਦਰਾ ਚੱਲੇ, ਗਰਮੀ ਹੋ ਗਈ ਬਹੁਤ, ਖਾ ਕੇ ਰੋਟੀ ਯਾਰ।
ਬਾਬੇ ਯਾਰ, ਮੈਨੂੰ ਐਂ ਦੱਸ, ਆਹ ਸਾਰਾ ਕੁਝ ਆਪਾਂ ਇੱਥੇ ਰੱਖ ਦਈਏ?
ਹੂੰ ਪਰ ਟਰਾਲੀ 'ਚ ਰੱਖ ਜਾਂਦੇ ਆ, ਬਹੁਤ ਟਰੈਕਟਰ ਆਊਗਾ ਜਦੋਂ ਕੈਂਪਰ ਲੈ ਚੱਲਦਾ ਗੱਲ ਆਪਾਂ ਗਾਂਹ ਲਿਖੇ ਤਾਂ ਤੇ ਹੱਥ ਨੇ ਉਹ ਲੈ ਜਾਂਗੇ ਬਸ।
ਇਹ ਤਾਂ ਲੈ ਕੇ ਜਾਵਾਂਗਾ ਇੱਥੇ ਪਾਣੀ ਮਾਰ ਦੇ ਢੋਲੀ ਚ ਬੜੇ।
ਪਾਣੀ ਮਾਰਦੇ, ਖੱਟੀ ਹੋ ਜੀ ਨਹੀਂ
ਪੰਪ ਜੇ ਸਾਨੂੰ ਕੱਢ ਦਿੰਦੇ ਥੋੜਾ ਜਿਹਾ।
ਜਾਊ। ਇਹ ਆ ਸਟੰਪ ਖੱਟੀ ਜੀ।